ਪਤਾ ہے، ਕਈ ਵਾਰ ਸਮਝ ਨਹੀਂ ਲੱਗਦੀ ਸਿਆਸਤ ਦੀ ਔਰ ਇਹਨਾਂ ਸਿਆਸਤਦਾਨਾਂ ਦੀ, ਜੋ ਕਿ ਦੋਸਤੋ ਬਿਲਕੁਲ ਵੀ ਵੈਲਿਊ ਨਹੀਂ ਕਰ ਰਹੇ ਨੇ ਇਨਸਾਨੀ ਜਾਨ ਦੀ ਕੀਮਤ ਦੀ। I don't know ਮੈਨੂੰ ਇਹ ਕਹਿਣਾ ਚਾਹੀਦਾ ਹੈ ਜਾਂ ਫਿਰ ਨਹੀਂ ਕਹਿਣਾ ਚਾਹੀਦਾ। ਸਿਆਸਤ ਜਿਹੜੀ ਹੈ, ਮੇਰੇ ਹਿਸਾਬ ਦੇ ਨਾਲ ਬਹੁਤ ਹੀ ਇੱਕ ਪਾਕ ਸਾਫ਼ ਔਰ ਨੇਕ ਚੀਜ਼ ਹੁੰਦੀ ਸੀਗੀ, ਜੋ ਉਦੋਂ ਕੀਤੀ ਜਾਂਦੀ ਸੀ ਜਦੋਂ ਦੋ ਜਾਂ ਤਿੰਨ ਧਿਰਾਂ ਜਾਂ ਚਾਰ ਧਿਰਾਂ ਹੋਣ, ਉਹਨਾਂ ਸਾਰਿਆਂ ਨੂੰ ਰਾਜ਼ੀ ਵੀ ਰੱਖਣਾ ਔਰ ਸਿਆਸਤ ਇਸ ਤਰੀਕੇ ਦੇ ਨਾਲ ਕਰਨੀ ਕਿ ਸਾਰੇ ਖੁਸ਼ ਵੀ ਰਹਿਣ ਔਰ ਜੋ ਮਸਲਾ ਹੈ, ਉਹ ਵੀ ਹੱਲ ਹੋ ਜਾਏ। ਔਰ ਮੇਰੇ ਹਿਸਾਬ ਦੇ ਨਾਲ ਹਰ ਘਰ ਦੇ ਵਿੱਚ ਜਿਹੜਾ ਮੁਖੀਆ ਹੁੰਦਾ ਹੈ, ਉਹ ਸਿਆਸਤ ਕਰਦਾ ਹੈ ਆਪਣੇ, ਭਾਵੇਂ ਉਹਨਾਂ ਦੇ ਘਰ ਦੋ ਬੱਚੇ ਨੇ ਜਾਂ ਚਾਰ ਬੱਚੇ ਨੇ ਜਾਂ ਛੇ ਬੱਚੇ ਨੇ, ਔਰ ਉਹ ਸਿਆਸਤ ਜਿਹੜੀ ਹੈ ਸਾਰੀਆਂ ਧਿਰਾਂ ਨੂੰ ਰਾਜ਼ੀ ਕਰਨ ਵਾਸਤੇ ਕਰਦਾ ਹੈ, ਉਹਨੂੰ ਆਪਾਂ ਸੁਚੱਜੀ ਸਿਆਸਤ ਕਵਾਂਗੇ। ਪਰ ਜਦੋਂ ਸਿਆਸਤਦਾਨ ਜਿਹੜਾ ਹੈ ਉਹ ਸਿਆਸਤ ਕਰੇ ਜਿਸ ਦੇ ਨਾਲ ਉਸ ਦੇ ਪਰਿਵਾਰ ਦੇ ਬੱਚਿਆਂ ਦੀ ਜਾਨ ਚਲੀ ਜਾਵੇ, ਤਾਂ ਮੈਂ ਸਮਝੂੰਗਾ ਕਿ ਉਹ ਸਿਆਸਤ ਸਰਾਸਰ ਗਲਤ ਹੈ ਔਰ ਅਜਿਹੇ ਸਿਆਸਤਦਾਨ ਨੂੰ ਸਿਆਸਤ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ ਔਰ ਅਧਿਕਾਰ ਕਹਿ ਲਓ ਕਿ ਹੋਣਾ ਨਹੀਂ ਚਾਹੀਦਾ। ਇਹ ਅਧਿਕਾਰ ਸਾਨੂੰ ਆਵਾਮ ਨੂੰ, ਆਮ ਲੋਕਾਂ ਨੂੰ, ਉਹਨਾਂ ਨੂੰ ਦੇਣਾ ਹੀ ਨਹੀਂ ਚਾਹੀਦਾ। ਜਿਸ ਤਰੀਕੇ ਦੇ ਨਾਲ ਮੌਜੂਦਾ ਸਿਆਸਤਦਾਨਾਂ ਦੇ ਵੱਲੋਂ ਚੋਣਾਂ ਨੂੰ ਮੈਨੀਪੂਲੇਟ ਕੀਤੇ ਜਾਣ ਦੇ ਸਬੂਤ ਵੱਖ-ਵੱਖ ਧਿਰਾਂ ਦੇ ਵੱਲੋਂ, ਵਿਰੋਧੀ ਧਿਰਾਂ ਦੇ ਵੱਲੋਂ ਪੇਸ਼ ਕੀਤੇ ਗਏ ਔਰ ਜਿਸ ਤਰੀਕੇ ਦੇ ਨਾਲ ਚੋਣ ਕਮਿਸ਼ਨ ਦੇ ਵੱਲੋਂ ਕੋਈ ਪੁਖਤਾ ਜਵਾਬ ਮੀਡੀਆ ਨੂੰ ਨਹੀਂ ਦੇਣਾ, ਖਾਸ ਤੌਰ ਤੇ ਉਹ ਮੀਡੀਆ ਵਾਲੇ ਪੱਤਰਕਾਰ ਜਿਹੜੇ ਕਿ ਜੈਨੂਅਨ ਨੇ, ਜਿਹੜੇ ਗੋਦੀ ਮੀਡੀਆ ਦੇ ਵਿੱਚ ਨਹੀਂ ਆਉਂਦੇ, ਜਿਹੜੇ ਯੂਟਿਊਬਰਸ ਨੇ, ਸੱਚੀ ਗੱਲ ਕਰਦੇ ਨੇ, ਮਿਲੀਅਨਸ ਦੇ ਵਿੱਚ ਸਾਰਿਆਂ ਦੇ ਫਾਲੋਅਰਸ ਵੀ ਹੈਗੇ ਨੇ। ਜਦੋਂ ਇਹਨਾਂ ਦੇ ਜੈਨੂਅਨ ਸਵਾਲਾਂ ਦੇ ਜਵਾਬ ਨਹੀਂ ਮਿਲਦੇ ਤਾਂ ਥੋੜ੍ਹਾ ਜਿਹਾ ਅਫਸੋਸ ਹੁੰਦਾ ਹੈ, ਦੁੱਖ ਲੱਗਦਾ ਹੈ ਕਿ ਲੋਕਤੰਤਰ ਜਿਹੜਾ ਹੈ ਉਹ ਜਲਦੀ ਹੀ ਸਮਾਪਤ ਹੋਣ ਦੀ ਰਾਹ ਦੇ ਉੱਤੇ ਤੁਰ ਚੁੱਕਿਆ ਹੈ, ਕਿਉਂਕਿ ਚੋਣਾਂ ਬਿਲਕੁਲ ਵੀ ਨਿਸ਼ਪਕਸ਼ ਨਹੀਂ ਲੱਗ ਰਹੀਆਂ। ਚੋਣਾਂ ਨਿਸ਼ਪਕਸ਼ ਨਹੀਂ ਹੋਣਗੀਆਂ ਤਾਂ ਇਹ ਰਾਜ ਜਿਹੜਾ ਹੈ ਲੋਕਤੰਤਰ ਦਾ, ਇਸ ਦਾ ਕਤਲ ਹੋ ਜਾਏਗਾ, ਇਹ ਖਤਮ ਹੋ ਜਾਏਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਜੇ ਮੈਂ ਸਿੱਧੇ ਤੌਰ ਤੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰਾਂ ਤਾਂ ਮੈਂ ਬਹੁਤ ਨਾਖੁਸ਼ ਹਾਂ ਜਿਸ ਤਰੀਕੇ ਦੇ ਨਾਲ ਹਰ ਵਾਰ ਇਲੈਕਸ਼ਨਸ ਤੋਂ ਪਹਿਲਾਂ ਕੋਈ ਨਾ ਕੋਈ ਧਮਾਕਾ ਹੋਣਾ। ਔਰ ਮੈਂ ਇਹ ਅੱਜ ਦੀ ਗੱਲ ਨਹੀਂ ਕਰ ਰਿਹਾ, ਪਿਛਲੇ 10-15 ਸਾਲ ਦੇ ਵਿੱਚ ਇਹ ਚੀਜ਼ਾਂ ਕਾਫੀ ਦੇਖਣ ਨੂੰ ਮਿਲ ਰਹੀਆਂ ਨੇ। ਜਦੋਂ ਕੋਈ ਵੀ ਹਮਲਾ ਹੁੰਦਾ ਹੈ, ਉਸ ਦੇ ਵਿੱਚ ਆਮ ਲੋਕਾਂ ਦੀ ਜਾਨ ਜਾਂਦੀ ਹੈ, ਜੋ ਕਿ ਮੇਰਾ ਮੇਨ ਮੁੱਦਾ ਹੈ ਅੱਜ ਦੀ ਗੱਲਬਾਤ ਦਾ। ਔਰ ਫਿਰ ਉਸ ਜਾਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ। ਉਹ ਸਿਆਸਤ ਕਰਕੇ ਲੋਕਾਂ ਦਾ ਝੁਕਾਵ ਪਾਰਟਿਕੂਲਰਲੀ ਕਿਸੇ ਪਾਰਟੀ ਦੇ ਵੱਲ ਰੁਝਾਨ ਜਿਹੜਾ ਹੈ ਉਹ ਵੱਧ ਜਾਂਦਾ ਹੈ ਔਰ ਫਿਰ ਉਹ ਇਲੈਕਸ਼ਨਸ ਦੇ ਵਿੱਚ ਬਾਜ਼ੀ ਮਾਰ ਲੈਂਦੇ ਨੇ। ਦੇਖੋ, ਜਿਹੜਾ ਧਿਆਨ ਭਟਕਾਣਾ ਹੈ ਅਸਲ ਮੁੱਦਿਆਂ ਤੋਂ, ਔਰ ਉਹ ਤੁਸੀਂ ਧਿਆਨ ਭਟਕਾਉਣਾ ਵੀ ਚਾਹੁੰਦੇ ਹੋ ਤੇ ਭਟਕਾ ਸਕਦੇ ਹੋ, ਕਿਉਂਕਿ everything is fair in love and war, ਜਿਹੜੀ ਕਹਾਵਤ ਅਸੀਂ ਸੁਣਦੇ ਆ ਰਹੇ ਹਾਂ ਅੱਜ ਤੱਕ। ਪਰ ਧਿਆਨ ਭਟਕਾਉਣ ਦੇ ਚੱਕਰ ਦੇ ਵਿੱਚ, ਇੱਕ ਵਾਰ ਜਿਹੜੀ ਕਿ ਇਲੈਕਸ਼ਨਸ ਹੈ, ਉਹਨੂੰ ਜਿੱਤਣ ਦੇ ਚੱਕਰ ਦੇ ਵਿੱਚ ਆਮ ਲੋਕਾਂ ਦੀ ਬਲੀ ਨਹੀਂ ਚੜ੍ਹਨੀ ਚਾਹੀਦੀ।